ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕੈਨੇਡਾ ਤੋਂ। ਜੀ ਹਾਂ, ਦੱਸ ਦਈਏ ਕਿ ਜਸਟਨ ਟਰੂਡੋ ਨੂੰ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਕੀ ਟਰੂਡੋ ਸਰਕਾਰ ਡਿੱਗ ਜਾਏਗੀ? ਕੀ ਕੈਨੇਡਾ ਦੇ ਵਿੱਚ ਟਰੂਡੋ ਹੁਣ ਪ੍ਰਧਾਨ ਮੰਤਰੀ ਨਹੀਂ ਰਹਿਣਗੇ? ਅਸੀਂ ਕਿਉਂ ਇਹ ਗੱਲ ਕਰ ਰਹੇ ਹਾਂ? ਕਿਉਂਕਿ ਐਨਡੀਪੀ ਲੀਡਰ ਜਗਮੀਤ ਸਿੰਘ ਹੋਣਾ ਦੇ ਵੱਲੋਂ ਸਰਕਾਰ ਨੂੰ ਡੇਗਣ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਹੈ ਕਿ ਜੋ ਅਗਲਾ ਸੈਸ਼ਨ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਹਾਊਸ ਆਫ ਕਾਮਨਸ ਦੇ ਵਿੱਚ ਸੱਦਿਆ ਜਾਏਗਾ, ਉੱਥੇ ਉਹ ਨਾਨ ਕੌਨਫੀਡੈਂਸ ਮੋਸ਼ਨ ਲਿਆਉਣਗੇ, ਯਾਨੀ ਕਿ ਅਵਿਸ਼ਵਾਸ ਪ੍ਰਸਤਾਵ ਲਿਆਉਣਗੇ, ਬੇਭਰੋਸਗੀ ਦਾ ਮਤਾ ਲਿਆਉਣਗੇ। ਜੇ ਕਿਤੇ ਟਰੂਡੋ ਸਰਕਾਰ ਇਸ ਮੋਸ਼ਨ ਦੇ ਖਿਲਾਫ ਆਪਣਾ ਜਿਹੜਾ ਬਹੁਮਤ ਆ ਉਹ ਹਾਸਲ ਨਹੀਂ ਕਰ ਪਾਉਂਦੀ, ਆਪਣਾ ਜਿਹੜਾ ਇੱਕ ਕਹਿ ਸਕਦੇ ਆ ਕਿ ਫਲੋਰ ਟੈਸਟ ਦੇ ਵਿੱਚ ਕਾਮਯਾਬ ਨਹੀਂ ਹੋ ਪਾਉਂਦੀ, ਤਾਂ ਫਿਰ ਟਰੂਡੋ ਸਰਕਾਰ ਡਿੱਗ ਜਾਏਗੀ। ਔਰ ਫਿਰ ਅਕਤੂਬਰ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਸੀ, ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਸੀ, ਕਿ ਉਹ ਪਹਿਲਾਂ ਹੋ ਜਾਣਗੀਆਂ? ਸਵਾਲ ਹੁਣ ਲਗਾਤਾਰ ਖੜੇ ਹੋ ਗਏ ਨੇ, ਕਿਉਂਕਿ ਟਰੂਡੋ ਨੂੰ ਬਹੁਤ ਵੱਡਾ ਝਟਕਾ ਲੱਗਿਆ। ਜਗਮੀਤ ਸਿੰਘ, ਜਿਨ੍ਹਾਂ ਦੀ ਪਾਰਟੀ ਦੇ ਨਾਲ ਢਾਈ ਸਾਲ ਅਲਾਇੰਸ ਚੱਲਿਆ ਐਨਡੀਪੀ ਦੇ ਨਾਲ, ਔਰ ਐਨਡੀਪੀ ਦੇ ਲੀਡਰ ਰਹੇ ਜਗਮੀਤ ਸਿੰਘ, ਉਹਨਾਂ ਦੇ ਵੱਲੋਂ ਸਤੰਬਰ ਮਹੀਨੇ ਦੇ ਵਿੱਚ ਅਲਾਇੰਸ ਨੂੰ ਤੋੜ ਦਿੱਤਾ ਜਾਂਦਾ, ਜੋ ਕਿ ਸੈਲਫ। ਔਰ ਦੂਜੇ ਪਾਸੇ ਤੋਂ ਦੱਸ ਦਈਏ ਕਿ ਨਾਲ ਹੀ ਜਿਹੜਾ ਟਰੂਡੋ ਸਰਕਾਰ ਨੂੰ ਹੁਣ ਖਤਰਾ ਪੈ ਗਿਆ। ਟਰੂਡੋ ਸਰਕਾਰ ਨੂੰ ਹੁਣ ਇਹ ਖਤਰਾ ਪੈ ਗਿਆ ਕਿ ਉਹ ਨਾਨ ਕੌਨਫੀਡੈਂਸ ਮੋਸ਼ਨ ਦੇ ਖਿਲਾਫ ਆਪਣਾ ਜਿਹੜਾ ਫਲੋਰ ਟੈਸਟ ਹੈ ਉਹ ਕਾਮਯਾਬ ਕਰਦੀ ਹੈ ਕਿ ਨਹੀਂ ਕਰਦੀ, ਕਿਉਂਕਿ ਜੇ ਉੱਥੇ ਉਹ ਆਪਣੇ ਐਮਐਲਏ ਕਹਿ ਲਈਏ, ਆਪਣੇ ਜਿੰਨੇ ਉਹਨਾਂ ਦੇ ਵਿਧਾਇਕ ਹੋਣਗੇ, ਜੇ ਉਹ ਆਪਣੇ ਬਹੁਮਤ ਸਾਬਤ ਕਰਨ ਦੇ ਵਿੱਚ ਅਸਫਲ ਰਹੇ ਤਾਂ ਟਰੂਡੋ ਸਰਕਾਰ ਡਿੱਗ ਸਕਦੀ ਹੈ, ਕਿਉਂਕਿ ਐਨਡੀਪੀ ਲੀਡਰ ਵੀ ਜਿਹੜੇ ਅਲਾਇੰਸ ਦੇ ਨਾਲ ਚੱਲਦੇ ਸੀ। ਜਦੋਂ ਅਲਾਇੰਸ ਹੋਇਆ, ਦੋ ਸਾਲ ਢਾਈ ਸਾਲ ਇਹ ਅਲਾਇੰਸ ਚੱਲਿਆ, ਪਰ ਸਤੰਬਰ ਮਹੀਨੇ ਦੇ ਵਿੱਚ, ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਗਮੀਤ ਸਿੰਘ ਹੋਣਾ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਜਾਂਦਾ ਕਿ ਅਸੀਂ ਹੁਣ ਲਿਬਰਲ ਪਾਰਟੀ ਦੇ ਨਾਲ ਆਪਣਾ ਸਮਝੌਤਾ ਨਹੀਂ ਰੱਖਾਂਗੇ, ਅਸੀਂ ਇਹ ਸਮਝੌਤੇ ਨੂੰ ਤੋੜਦੇ ਹਾਂ। ਤਾਂ ਉਸ ਸਮੇਂ ਅਟਕਲਾਂ ਲੱਗੀਆਂ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਟਰੂਡੋ ਸਰਕਾਰ ਡਿੱਗ ਸਕਦੀ ਆ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਹਾਊਸ ਆਫ ਕਾਮਨਸ the parliament session ਹੋਣਾ ਹੈ ਤੇ ਉਸ ਸਮੇਂ ਜਗਮੀਤ ਸਿੰਘ ਹੋਣਾ ਨੇ ਕਿਹਾ ਕਿ ਅਸੀਂ ਨਾਨ ਕੌਨਫੀਡੈਂਸ ਮੋਸ਼ਨ ਲੈ ਕੇ ਆਵਾਂਗੇ, ਬੇਭਰੋਸਗੀ ਮਤਾ ਲੈ ਕੇ ਆਵਾਂਗੇ, ਅਵਿਸ਼ਵਾਸ ਪ੍ਰਸਤਾਵ ਲੈ ਕੇ ਆਵਾਂਗੇ। ਜੇ ਕਿਤੇ ਆਪਣਾ ਬਹੁਮਤ ਸਾਬਤ ਕਰਨ ਦੇ ਵਿੱਚ ਟਰੂਡੋ ਸਰਕਾਰ ਨਾਕਾਮਯਾਬ ਰਹੀ ਤਾਂ ਟਰੂਡੋ ਪ੍ਰਧਾਨ ਮੰਤਰੀ ਨਹੀਂ ਰਹਿਣਗੇ, ਟਰੂਡੋ ਸਰਕਾਰ ਡਿੱਗ ਸਕਦੀ ਆ। ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ। ਜਗਮੀਤ ਸਿੰਘ ਹੋਣਾ ਨੇ ਇੱਕ ਵੱਡਾ ਝਟਕਾ ਦੇ ਦਿੱਤਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਲਿਬਰਲ ਹੁਣ ਇਸ ਸੱਤਾ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਨੇ, ਅਸੀਂ ਕੈਨੇਡਾ ਨੂੰ ਹੋਰ ਸਰਕਾਰ ਬਣਾਉਣ ਦਾ ਮੌਕਾ ਦਿਆਂਗੇ, ਅਸੀਂ ਕੈਨੇਡੀਅਨ ਜਿਹੜੇ ਲੋਕ ਨੇ ਉਹਨਾਂ ਨੂੰ ਹੋਰ ਸਰਕਾਰ, ਨਵੀਂ ਸਰਕਾਰ ਚੁਣਨ ਦਾ ਮੌਕਾ ਦੇਣ ਜਾ ਰਹੇ ਹਾਂ ਸਤਾਈ ਜਨਵਰੀ ਨੂੰ। ਤਾਂ ਅਜਿਹਾ ਐਲਾਨ ਜਗਮੀਤ ਸਿੰਘ ਉਹਨਾਂ ਨੇ ਕੀਤਾ। ਤਾਂ ਇਸ ਦੇ ਪਿੱਛੇ ਜੀਓਪੋਲਿਟਿਕਸ ਕੀ ਕਹਿੰਦੀ ਹੈ? ਤੁਸੀਂ ਯਾਦ ਕਰੋ ਜਦੋਂ ਟਰੂਡੋ ਤੇ ਟਰੰਪ ਦੀ ਤਲਖੀ ਹੁੰਦੀ ਹੈ ਆਪਸ ਦੇ ਵਿੱਚ, ਟਰੂਡੋ ਤੇ ਟਰੰਪ ਦੀ ਤਲਖੀ ਹੁੰਦੀ ਹੈ ਜਦੋਂ ਟੈਕਸ ਨੂੰ ਲੈ ਕੇ ਹੁੰਦੀ ਹੈ, ਤੇ ਫਿਰ ਟਰੰਪ ਦੇ ਵੱਲੋਂ ਟਰੰਪ ਦੇ ਵੱਲੋਂ ਫਿਰ ਜਿਹੜਾ ਇੱਕ ਮੁਲਾਕਾਤ, ਟਰੰਪ ਨੂੰ ਮਿਲਣ ਦੇ ਲਈ ਖਾਸ ਤੌਰ ਤੇ ਫਲੋਰੀਡਾ ਦੇ ਵਿੱਚ ਪਹੁੰਚਦੇ ਹੈ ਜਸਟਿਨ ਟਰੂਡੋ। ਤਾਂ ਉਸ ਤੋਂ ਬਾਅਦ ਇਹ ਗੱਲ ਚੱਲਦੀ ਹੈ ਕਿ ਜਸਟਿਨ ਟਰੂਡੋ ਤਾਂ ਸਾਡੀ ਅਮਰੀਕਾ ਦੀ ਇੱਕ ਸਟੇਟ ਦੇ ਹੈੱਡ ਨੇ, ਇਹ ਕਿਹਾ ਜਾਂਦਾ ਹੈਗਾ, ਕਿਉਂਕਿ ਕੈਨੇਡਾ ਅਲੱਗ ਆਪਣਾ ਕੰਟਰੀ ਹੈ ਤੇ ਦੂਜੇ ਪਾਸੇ ਅਮਰੀਕਾ ਅਲੱਗ ਕੰਟਰੀ ਹੈ। ਪਰ ਟਰੰਪ ਦੇ ਵੱਲੋਂ ਇਹ ਬਿਆਨ ਦਿੱਤਾ ਜਾਂਦਾ ਕਿ ਕੈਨੇਡਾ ਵੀ ਅਮਰੀਕਾ ਦੀ ਇੱਕ ਸਟੇਟ ਹੈ, ਇੱਕ ਪ੍ਰੋਵਿੰਸ ਹੈ। ਤਾਂ ਅਜਿਹਾ ਬਿਆਨ ਕਿਉਂ ਦਿੱਤਾ ਉਹਨਾਂ ਨੇ? ਤਾਂ ਇਸ ਤੋਂ ਬਾਅਦ ਜਸਟਿਨ ਟਰੂਡੋ ਦੇ ਖਿਲਾਫ ਬਿਆਨਬਾਜ਼ੀ ਜਿਹੜਾ ਟਰੰਪ ਕਰਦੇ ਹੋਏ ਪਿਛਲੇ ਦਿਨਾਂ 'ਚ ਦਿਖਾਈ ਦਿੱਤੇ ਸੀ। ਕਿ ਇਸ ਦੇ ਵਿੱਚ ਇਸ ਦੇ ਪਿੱਛੇ ਕਿਹੜੀ ਸਿਆਸਤ ਕੰਮ ਕਰ ਰਹੀ ਹੈ ਕਿ ਟਰੂਡੋ ਸਰਕਾਰ ਨੂੰ ਕਾਰਜਕਾਲ ਖਤਮ ਹੋਣ ਤੋਂ ਪਹਿਲਾਂ ਹੀ ਡੇਗ ਦਿੱਤਾ ਜਾਵੇ? ਤਾਂ ਬਹੁਤ ਵੱਡਾ ਝਟਕਾ ਟਰੂਡੋ ਸਰਕਾਰ ਨੂੰ ਲੱਗਣ ਜਾ ਰਿਹਾ। ਅਕਤੂਬਰ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ ਦੇ ਵਿੱਚ ਚੋਣਾਂ ਹੋਣੀਆਂ, ਪਰ ਉਸ ਤੋਂ ਪਹਿਲਾਂ ਹੀ ਚੋਣਾਂ ਹੋ ਜਾਣਗੀਆਂ, ਅਜਿਹੇ ਪੂਰੀ ਪੂਰੀ ਤਰ੍ਹਾਂ ਦੇ ਨਾਲ ਸੰਭਾਵਨਾ ਲੱਗ ਰਹੀ ਹੈ। ਜਗਮੀਤ ਸਿੰਘ ਉਹਨਾਂ ਨੇ ਜਿਵੇਂ ਕਿਹਾ ਕਿ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪਾਰਲੀਮੈਂਟ ਸੈਸ਼ਨ ਹੋਏਗਾ ਸੀ, ਉਸ ਦੇ ਵਿੱਚ ਬੇਭਰੋਸਗੀ ਮਤਾ, ਅਵਿਸ਼ਵਾਸ ਪ੍ਰਸਤਾਵ, ਨਾਨ ਕੌਨਫੀਡੈਂਸ ਮੋਸ਼ਨ ਜਿਹੜਾ ਲੈ ਕੇ ਆਵਾਂਗੇ ਤੇ ਲੋਕਾਂ ਨੂੰ ਨਵੀਂ ਸਰਕਾਰ ਚੁਣਨ ਦਾ ਮੌਕਾ ਦੇਵਾਂਗੇ। ਲਿਬਰਲ ਪਾਰਟੀ, ਕੈਨੇਡਾ ਦੀ ਲਿਬਰਲ ਪਾਰਟੀ ਜਿਹੜੀ ਆ ਹੁਣ ਉਹ ਸੱਤਾ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਰਹੀ ਹੈ। ਜਸਟਿਨ ਟਰੂਡੋ ਕਾਰਪੋਰੇਟ ਘਰਾਣਿਆਂ ਨਾਲ ਚੱਲਦੇ ਆ, ਆਮ ਲੋਕਾਂ ਦੀ ਨਹੀਂ ਸੁਣਦੇ। ਇਹ ਪਹਿਲਾਂ ਵੀ ਉਹ ਇਲਜ਼ਾਮ ਲਗਾ ਚੁੱਕਿਆ ਜਦੋਂ ਉਹਨਾਂ ਦੇ ਵੱਲੋਂ ਛੱਡਿਆ ਗਿਆ ਸੀ ਅਲਾਈਅੰਸ ਜਿਹੜਾ ਟਰੂਡੋ ਸਰਕਾਰ ਦੇ ਨਾਲ ਢਾਈ ਸਾਲ ਚੱਲਿਆ ਸੀ, ਸਪਲਾਈ ਐਂਡ ਜਿਹੜਾ ਦੱਸ ਦਈਏ ਕਿ ਕੌਨਫੀਡੈਂਸ ਦਾ ਇਹ ਸਾਰਾ ਇੱਕ ਅਲਾਈਅੰਸ ਸੀ ਜਿਹਦੇ ਕਰਕੇ ਟਰੂਡੋ ਸਰਕਾਰ ਟਿਕੀ ਹੋਈ ਸੀ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਟਰੂਡੋ ਸਰਕਾਰ ਡਿੱਗਣ ਜਾ ਰਹੀ ਹੈ, ਇਸ ਦਾ ਖਦਸ਼ਾ ਪ੍ਰਗਟਾਇਆ ਜਾ ਰਿਹਾ, ਕਿਉਂਕਿ ਐਨਡੀਪੀ ਲੀਡਰ ਜਗਮੀਤ ਸਿੰਘ ਹੋਣਾ ਨੇ ਇੱਕ ਵੱਡਾ ਸਿਆਸੀ ਭੁਚਾਲ ਲਿਆ ਦਿੱਤਾ ਆਪਣੇ ਇਸ ਬਿਆਨ ਦੇ ਨਾਲ। ਜੇ ਕਿਤੇ ਫਲੋਰ ਟੈਸਟ ਨਾ ਕਾਮਯਾਬ ਹੋਇਆ, ਫਲੋਰ ਟੈਸਟ ਦੇ ਵਿੱਚ ਬਹੁਮਤ ਨਾ ਹਾਸਲ ਕਰ ਸਕੇ ਜਸਟਿਨ ਟਰੂਡੋ, ਤਾਂ ਫਿਰ ਟਰੂਡੋ ਪ੍ਰਧਾਨ ਮੰਤਰੀ ਨਹੀਂ ਰਹਿਣਗੇ, ਫਿਰ ਸਰਕਾਰ ਟੁੱਟ ਜਾਏਗੀ ਉੱਥੇ। ਤਾਂ ਦੱਸ ਦਈਏ ਕਿ ਵੱਡੀ ਹਲਚਲ ਕੈਨੇਡਾ ਦੇ ਵਿੱਚ ਹੋ ਰਹੀ ਹੈ। ਪਹਿਲਾਂ ਇੰਡੀਆ ਦੇ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ ਜਦੋਂ ਸਰਕਾਰਾਂ ਸਮੇਂ ਤੋਂ ਪਹਿਲਾਂ ਟੁੱਟ ਜਾਂਦੀਆਂ ਸੀ, ਪਰ ਹੁਣ ਤੁਸੀਂ ਆਪ ਸੋਚੋ ਕੈਨੇਡਾ ਦੇ ਵਿੱਚ ਲਗਾਤਾਰ ਉਥਲ-ਪੁਥਲ ਜਾਰੀ ਹੈ। ਟਰੰਪ ਨੇ ਵੀਹ ਜਨਵਰੀ ਨੂੰ ਸਹੁੰ ਚੁੱਕਣੀ ਆ, ਪਰ ਉਸ ਤੋਂ ਪਹਿਲਾਂ ਬਹੁਤ ਸਾਰਾ ਕੁਝ, ਬਹੁਤ ਸਾਰੀਆਂ ਇਕੁਏਸ਼ਨਸ ਬਦਲਦੀਆਂ ਹੋਈਆਂ ਦਿਖਾਈ ਦਿੰਦੀਆਂ, ਜਦੋਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜਿਹੜੇ ਆ ਉਹ ਇਹ ਗੱਲ ਕਹਿ ਦਿੰਦੇ ਆ ਕਿ ਕੈਨੇਡਾ ਤਾਂ ਅਮਰੀਕਾ ਦੀ ਇੱਕ ਸਟੇਟ ਹੈ। ਇਹ ਬਿਆਨ ਤੁਸੀਂ ਯਾਦ ਕਰੋ ਤੇ ਬਾਰ-ਬਾਰ ਟਰੂਡੋ ਨੂੰ ਨੀਵਾਂ ਦਿਖਾਉਣਾ, ਬਾਰ-ਬਾਰ ਟਰੂਡੋ ਨੂੰ ਜਿਹੜਾ ਹੈਗਾ ਇਨਫੀਰੀਅਰ ਦਿਖਾਉਣਾ ਤੇ ਖੁਦ ਸੁਪੀਰੀਅਰ ਬਣਨਾ, ਟਰੰਪ ਨੇ ਜਿਸ ਹਿਸਾਬ ਦੀ ਇਹ ਬਿਆਨਬਾਜ਼ੀ ਕੀਤੀ ਟਰੂਡੋ ਦੇ ਖਿਲਾਫ, ਤਾਂ ਹੁਣ ਤੁਸੀਂ ਆਪ ਹਿਸਾਬ ਲਾਓ ਕਿ ਇਸ ਦੇ ਪਿੱਛੇ ਦੀ ਜੀਓ ਪੋਲਿਟਿਕਸ ਕੀ ਕਹਿੰਦੀ ਹੈ, ਇਸ ਦੇ ਪਿੱਛੇ ਦੀਆਂ ਕਨਸਪੀਰੇਸੀਜ਼ ਕੀ ਕਹਿੰਦੀਆਂ ਨੇ। ਸਤਾਈ ਜਨਵਰੀ ਨੂੰ ਨਾਨ ਕੌਨਫੀਡੈਂਸ ਮੋਸ਼ਨ ਲੈ ਕੇ ਆਉਣਗੇ ਐਨਡੀਪੀ ਲੀਡਰ ਜਗਮੀਤ ਸਿੰਘ ਤੇ ਫਿਰ ਉਦੋਂ ਦੇਖਣਾ ਹੋਊਗਾ ਕਿ ਬਹੁਮਤ ਹਾਸਲ